ਲੋਕ ਸਭਾ ਚੋਣਾਂ ਦੇ ਨਤੀਜਿਆਂ ਦਾ ਉਡੀਕ ਹੋ ਰਹੀ ਹੈ ਤੇ ਉਮੀਦਵਾਰ ਅਗਲੀਆਂ ਰਣਨੀਤੀਆਂ ਬਣਾਉਂਦੇ ਹੋਏ ਨਜ਼ਰ ਆਏ ਨੇ। ਤਾਂ ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ Ravneet Bittu ਬੀਜੇਪੀ ਦਫ਼ਤਰ ਪਹੁੰਚੇ ਨੇ ਤੇ ਬੀਜੇਪੀ ਕਾਰਜਕਰਤਾਵਾਂ ਦੇ ਨਾਲ ਅਗਲੀ ਰਣਨੀਤੀ ਬਣਾਉਂਦੇ ਹੋਏ ਨਜ਼ਰ ਆਏ ਨੇ। ਸਾਡੇ ਨਾਲ ਮੌਜੂਦ ਨੇ Ravneet Bittu. ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਚੋਣ ਨਤੀਜੇ ਆਣੇ ਆ, ਨਤੀਜਿਆਂ ਨੂੰ ਲੈ ਕੇ exit poll ਕਾਫੀ ਹੱਦ ਤੱਕ ਤਸਵੀਰ ਜਿਹੜੀ ਆ ਕਲੀਅਰ ਕਰ ਚੁੱਕਾ ਵਾ, ਲੁਧਿਆਣਾ ਦੇ ਨਤੀਜਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਗੱਲ ਨੂੰ ਮੈਂ ਬੜੀ ਚੰਗੀ ਤਰ੍ਹਾਂ ਤੁਹਾਡੇ ਮੂਹਰੇ ਗੱਲ ਰੱਖਣਾ ਚਾਹੁੰਦਾ ਵੀ ਜਿਹੜੀ ਬੀਜੇਪੀ ਦੀ ਵੋਟ ਸੀ, ਉਹ ਲੋਕ ਪਹਿਲਾਂ ਇਹ ਕਹਿੰਦੇ ਸੀ ਵੀ ਨਹੀਂ ਜੀ, ਸ਼ਹਿਰ ਦੀ ਵੋਟ ਆ, ਉਹ ਪੈਂਦੀ ਨਹੀਂ ਜੀ, ਉਹ ਪੋਲਿੰਗ ਨਹੀਂ ਹੋਏਗੀ। ਤੇ ਬੜਾ ਇਸ ਗੱਲ 'ਚ ਪਹਿਲਾਂ ਤਾਂ ਵਿਸ਼ਵਾਸ ਆ ਵੀ ਜਿਹੜੀ ਬੀਜੇਪੀ ਦੀ ਵੋਟ ਜਿੱਥੇ ਜਿੱਥੇ ਸੀਗੀ, ਉਹ ਪਰਸੈਂਟੇਜ ਵਾਈਜ਼ ਜੇ ਦੇਖੀਏ ਉਹ ਬਹੁਤ ਜ਼ਿਆਦਾ ਪਈ ਆ। ਦੂਜੇ ਪਾਸੇ ਜਿਹੜੇ ਰੂਰਲ ਹਲਕਾ ਹੈ, ਜਿਵੇਂ ਦਾਖਾ ਹੈ, ਜਗਰਾਉਂ, ਉਹ ਜਿੱਥੇ ਆਮ ਆਦਮੀ ਤਾਂ ਕਾਂਗਰਸ ਕਹਿੰਦੇ ਸੀ, ਉੱਥੇ ਪੋਲਿੰਗ ਬੜੀ ਘਟੀ ਆ, ਪੋਲਿੰਗ ਉੱਥੇ ਥੱਲੇ ਗਈ ਆ। ਤੇ ਪਹਿਲਾਂ ਤਾਂ ਇਹੀ ਦਰਸਾਉਂਦਾ ਵੀ ਬੀਜੇਪੀ ਦਾ ਜਿਹੜਾ ਵਰਕਰ ਸੀ, ਵੋਟਰ ਸੀ, ਉਹ ਬੜਾ ਉਤਸ਼ਾਹਤ ਸੀ ਤੇ ਉਹ ਵੋਟ ਪਾਉਣ ਬੂਥ ਤੇ ਪਹੁੰਚਿਆ, VOTING ਕੀਤੀ। ਦੂਜੇ ਪਾਸੇ ਜਿਹੜੇ ਉਹ ਡੀਮੋਰਲਾਈਜ਼ ਸੀਗੇ। ਕਿਉਂ? ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕਿਤੇ ਅਲਾਇੰਸ ਸੀ, ਕਿਤੇ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਹੋ ਕੀ ਰਿਹਾ। ਇਸ ਕਰਕੇ ਕਦੇ ਚਿਹਰਾ ਹੈ ਜਿਹੜਾ ਉਹ ਕਹਿੰਦੇ ਸੀ ਕੇਜਰੀਵਾਲ, ਕਦੇ ਕਹਿੰਦੇ ਸੀ ਰਾਹੁਲ ਗਾਂਧੀ ਆ। ਇੱਕ ਪਾਸੇ ਸਿੱਧਾ ਚਿਹਰਾ ਜਿਹੜਾ ਹੈ ਉਹ ਮੋਦੀ ਜੀ ਦਾ ਚਿਹਰਾ ਸੀ, ਜਿਹਨੂੰ ਲੋਕਾਂ ਨੇ ਡਿਵੈਲਪਮੈਂਟ ਦੇ ਨਾਂ ਤੇ ਵੋਟ ਕੀਤੀ। ਫਰਕ ਅਸਲੀ ਤਾਂ ਆਹ ਸੀ ਵੀ ਦੂਜੇ ਪਾਸੇ ਕੋਈ ਫੇਸ ਨਾ ਹੋਣ ਕਰਕੇ ਆਮ ਆਦਮੀ ਵੋਟ ਵੀ, ਕਾਂਗਰਸ ਦੀ ਵੋਟ ਵੀ ਜਿਹੜੀ ਆ ਉਹ ਪਈ ਨਹੀਂ, ਪੋਲ ਨਹੀਂ ਹੋਈ। ਬੀਜੇਪੀ ਦੇ ਜਿਹੜੇ ਲੋਕ ਸੀਗੇ ਉਹ ਸਿੱਧਾ ਕਲੀਅਰ ਵੋਟ ਪਾਉਣ ਲਈ ਮੋਦੀ ਜੀ ਲਈ ਬੂਥ ਤੇ ਪਹੁੰਚ ਗਏ।
ਤਾਂ ਐਗਜ਼ਿਟ ਪੋਲਾਂ ਦੀ ਗੱਲ ਕੀਤੀ ਜਾਵੇ, ਦੇਸ਼ ਦੇ ਵਿੱਚ ਸਰਕਾਰ ਦੁਬਾਰਾ ਬੀਜੇਪੀ ਬਣਾਉਣ ਜਾ ਰਹੀ ਹੈ। ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਵੀ ਬੀਜੇਪੀ ਪਹਿਲੀ ਵਾਰ ਜਿਹੜਾ ਵਾ ਅਲੱਗ ਹੋ ਕੇ ਲੜੀ ਹੈ, ਦੋ ਤੋਂ ਚਾਰ ਸੀਟਾਂ ਜਿਹੜੀਆਂ ਬੀਜੇਪੀ ਨੂੰ ਮਿਲਦੀਆਂ ਨਜ਼ਰ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਢੱਲ ਜੀ, ਮੈਂ ਪਹਿਲੇ ਦਿਨੋਂ ਤੁਹਾਨੂੰ ਇਹ ਗੱਲ ਕਹੀ ਸੀ ਜਦੋਂ ਮੈਂ ਬੀਜੇਪੀ ਦੀ ਟਿਕਟ ਮਿਲੀ ਸੀ ਵੀ ਬੀਜੇਪੀ ਪਹਿਲੀ ਵਾਰ ਅਲੱਗ ਲੜ ਰਹੀ ਹੈ ਤੇ ਤੁਸੀਂ ਕਿਤੇ ਵੀ ਐਸਾ ਤੇਰਾਂ ਹਜ਼ਾਰ ਜਿਹੜੇ ਪਿੰਡ ਨੇ ਜਾਂ ਸ਼ਹਿਰ ਨੇ, ਕਿਤੇ ਨਹੀਂ ਐਸਾ ਬੂਥ ਹੋਏਗਾ ਜਿੱਥੇ ਬੀਜੇਪੀ ਨੂੰ ਵੋਟ ਨਹੀਂ ਪਏਗੀ। ਤੇ ਉਹੀ ਅੰਕੜੇ ਜਿਹੜੇ ਉਹ ਦੱਸ ਰਹੇ ਆ ਵੀ ਹਰ ਜਗ੍ਹਾ ਜਿਹੜੀ ਆ ਉਹ ਬੀਜੇਪੀ ਨੂੰ ਪੋਲਿੰਗ ਵੋਟ ਪਈ ਆ। ਜਿੱਤ ਜ਼ਿਆਦਾ ਜਿੱਥੇ ਸਾਡੇ ਵੱਡੇ ਸ਼ਹਿਰ ਨੇ ਉੱਥੇ ਹਲਕਿਆਂ 'ਚ ਸ਼ੋਰ ਸ਼ਾਟ ਜਿੱਤ ਹੋਏਗੀ। ਜਿਹੜੇ ਰੂਰਲ ਹਲਕੇ ਉੱਥੇ ਅਸੀਂ ਬਹੁਤ ਵਧੀਆ ਪਰਫਾਰਮ ਕਰਾਂਗੇ ਤੇ ਸਤਾਈ ਦੇ ਵਿੱਚ ਜਿਹੜੀ ਆ ਉਹ ਸਿੱਧੀ ਬੀਜੇਪੀ ਇੱਥੇ ਸਰਕਾਰ ਬਣਾਏਗੀ। ਕਿਉਂ? ਕਿ ਅਸੀਂ ਕੱਲੀ ਕੱਲੀ ਜਗ੍ਹਾ ਜਿਹੜੀਆਂ ਏ, ਜਿੱਥੇ ਸਾਡਾ ਹੁਣ ਬੰਦਾ ਜਿਹਨੇ ਬੂਥ ਲਾਇਆ ਪਿੰਡਾਂ 'ਚ, ਉਹਦੇ ਰਾਹੀਂ ਅਸੀਂ ਹਰ ਸੈਂਟਰ ਸਕੀਮ, ਕਿਉਂਕਿ ਜਿਵੇਂ ਹਰ ਸਰਵੇ ਦੱਸ ਰਿਹਾ ਸਰਕਾਰ ਕੇਂਦਰ 'ਚ ਬੀਜੇਪੀ ਦੀ ਬਣ ਰਹੀ ਆ, ਉੱਥੇ ਅਸੀਂ ਹਰ ਸੈਂਟਰ ਦੀ ਸਕੀਮ ਆ ਜਿਹੜੀ ਉਹਨੂੰ ਲਾਗੂ ਕਰਾਂਗੇ ਤੇ ਉਹਦੇ ਨਾਲ ਅੱਗੇ ਵੱਧਦੇ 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 ਆ ਜਿਹੜਾ ਉਹ ਲੋਕ ਨਾਲ ਜੋੜਾਂਗੇ। ਤੇ ਇਸ ਵਾਰ ਕਾਮਰੇਡਾਂ ਨੇ ਬੜੀ ਜਿਹੜੇ ਸੀ ਕੋਸ਼ਿਸ਼ ਕੀਤੀ, ਝੰਡੀਆਂ ਦਿਖਾ ਦਿਖਾ ਰੋਕਿਆ, ਪਰ ਕਿਸਾਨ ਨੇ ਵੀ ਅੰਦਰੋਂ ਜਾ ਕੇ ਜਿਹੜੀ ਵੋਟ ਆ ਉਹ ਬੀਜੇਪੀ ਨੂੰ, ਡਿਵੈਲਪਮੈਂਟ ਨੂੰ ਪਾਈ ਆ, ਇਹ ਜਿਹੜੇ ਅੰਕੜੇ ਦੱਸਦੇ ਆ। ਹਾਂ, ਕਿਤੇ ਨਾ ਕਿਤੇ ਜਿਹੜਾ ਇੱਕ ਬਹੁਤ ਵੱਡਾ ਅਸਰ ਹੋਇਆ, ਜੂਨ ਇੱਕ ਸੀ ਤੇ ਕਿਤੇ ਨਾ ਕਿਤੇ ਜਿਹੜਾ ਸਿੱਖ ਵੋਟਰ ਸੀ, ਬਹੁਤ ਪੰਥਕ ਵੋਟਰ ਸੀ, ਉਹ ਵੋਟ ਪਾਉਣ ਨਹੀਂ ਗਿਆ। ਇਹ ਇਹ ਵੀ ਇੱਕ ਵੱਡਾ ਜਿਹੜਾ ਵੱਡਾ ਫੈਕਟਰ ਹੈਗਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, exit poll ਆ ਚੁੱਕੇ ਨੇ, ਰਾਹੁਲ ਗਾਂਧੀ ਕਹਿੰਦੇ ਨੇ ਕਿ exit poll ਦੇ ਨਤੀਜੇ ਉੱਤੇ ਇੰਡੀਆ ਅਲਾਇੰਸ ਦੀ ਦੋ ਸੌ ਪਚਾਨਵੇਂ, ਸਿੱਧੂ ਮੂਸੇਵਾਲੇ ਦਾ ਗਾਣੇ ਦੇ ਫਿਗਰ ਵਕਨ ਦੋ ਸੌ ਪਚਾਨਵੇਂ ਸੀਟਾਂ ਆਉਣਗੀਆਂ।
ਦੇਖੋ, ਮੈਂ ਰਾਹੁਲ ਜੀ ਦੇ ਕੀ ਕਵਾਂ, ਚੰਗਾ ਹੁੰਦਾ ਰਾਹੁਲ ਜੀ ਕੋਈ ਆਪਣੀ ਟੀਮ ਨਾਲ ਬਹਿ ਕੇ ਇਹ ਕਹਿੰਦੇ ਵੀ ਸਾਡੀ ਅਸੈਸਮੈਂਟ ਆ ਇਹ। ਮੈਂ ਸਾਰੇ ਪ੍ਰਧਾਨਾਂ ਨਾਲ ਗੱਲ ਕੀਤੀ ਆ, ਮੈਂ ਸਾਰੇ ਸੀ ਐਲ ਪੀ ਲੀਡਰਾਂ ਨਾਲ ਗੱਲ ਕੀਤੀ ਆ, ਮੈਂ ਆਪਣੇ ਚੀਫ ਮਿਨਿਸਟਰਾਂ ਨਾਲ ਗੱਲ ਕੀਤੀ ਆ, ਤਾਂ ਚੰਗਾ ਲੱਗਦਾ ਵੀ ਉਹ ਅੰਕੜੇ ਇੱਕ ਗਾਣੇ ਦੇ, ਕਿਉਂਕਿ ਉਹਨਾਂ ਦੇ ਅੱਜ ਕੱਲ੍ਹ ਕਾਫੀ ਸਿੱਧੂ ਮੂਸੇ ਵਾਲੇ ਦੇ ਇੱਥੇ ਪੰਜਾਬ 'ਚ ਲੇਟੈਸਟ, ਕਿਉਂਕਿ ਆਖਰੀ ਦੌਰ ਦੀ ਇਲੈਕਸ਼ਨ ਸੀ, ਆਖਰੀ ਦੌਰ 'ਚ ਆਖਰੀ ਉਹ ਉਰੇ ਕਰਕੇ ਗਏ ਆ ਤੇ ਉਹ ਸਿੱਧੂ ਮੂਸੇ ਵਾਲੇ ਸਾਹਿਬ ਦਾ ਇੱਕ ਦੋ ਜਗ੍ਹਾ ਜਿੱਥੇ ਵੀ ਕੀਤਾ ਉਹ ਸਟੇਜ ਤੇ ਉਹਨਾਂ ਦਾ ਗਾਣਾ ਵੱਜਦਾ ਸੀ, ਉਹੀ ਉਹਨਾਂ ਦੇ ਬਸ ਵਸਿਆ ਸੀ। ਤੇ ਉਹੀ ਦੱਸੋ ਉਹਦਾ ਮਤਲਬ ਹੋਰ ਆ, ਜਿਹੜਾ ਗਾਣੇ ਦਾ ਕਿੰਨਾ ਨੰਬਰ ਕਹਿੰਦੇ ਆ, ਹੁਣ ਤੁਸੀਂ ਆਪ ਜਾਣਦੇ ਹੋ ਵੀ ਦੋ ਸੌ ਪਚਾਨਵੇਂ ਇਹਦਾ ਮਕਸਦ ਕੀ, ਮਤਲਬ ਕੀ ਆ।
ਦੋ ਸੌ ਪਚਾਨਵੇਂ ਜੀ।
ਇਹ ਸਾਰਾ ਧੱਕਾ ਤੁਸੀਂ ਓ ਕੀਤਾ ਹੋਇਆ, ਜਿਹੜਾ ਕੁਛ ਉਹ ਗਾਣੇ 'ਚ ਦਰਸਾ ਰਹੇ ਆ, ਤਾਂ ਤੁਹਾਡੇ ਹੀ ਰੰਗ ਲਾਏ ਹੋਏ ਆ ਕਾਂਗਰਸ। ਹੁਣ ਤੁਸੀਂ ਨਾ ਕਿਸੇ ਨਾਲ ਸਲਾਹ ਕਰਕੇ ਇਹ ਕਹਿ ਤਾ ਪ੍ਰੈਸ ਮੂਹਰੇ ਦੱਸੋ ਦੋ ਸੌ ਪਚਾਨਵੇਂ ਸੀਟਾਂ ਆਉਣਗੀਆਂ। ਕੋਈ ਬਚਪਨ ਦਾ ਕੋਈ ਨਿਕਲੋ ਵੀ ਯਾਰ, ਹੁਣ ਨਿੱਕ ਨਿਕਲਣਾ ਹੀ ਨਹੀਂ ਬਚਪਨ 'ਚ। ਇਹ ਸਪੈਸ਼ਲ ਮੁੜ ਕੇ ਆ ਕੇ ਕੋਈ ਕੱਲ੍ਹ ਅਸੀਂ ਬੈਠੇ ਸੀ ਵਿਹਲੇ ਟੀਵੀ ਦੇਖ ਰਹੇ ਸੀ ਤੇ ਰਹਿੰਦ ਖੂੰਦ ਵੀ ਉਹ ਗਾਣੇ ਦਾ ਵਰਡ ਨੰਬਰ ਚੱਕ ਕੇ ਦੇ ਤੇ ਇੱਥੋਂ ਪਤਾ ਲੱਗਦਾ ਵੀ ਕਿੰਨੀ ਕੁ ਕਿੰਨੀ ਕੁ ਸਿੰਸੈਰਿਟੀ ਆ, ਕਿੰਨਾ ਕੁ ਹੋਮਵਰਕ ਆ, ਵੀ ਅੰਦਰੋਂ ਗਏ ਉਹਨਾਂ ਤੇ ਕੋਈ ਨਹੀਂ ਜਿਹੜਾ ਕਿਸੇ ਨੇ ਦੱਸਿਆ ਇਹਨਾਂ ਦੀਆਂ ਟੀਮਾਂ ਨੇ ਨਾ ਗਾਣੇ ਤੇ ਗੱਲ ਕਰਤੀ। ਇਸ ਕਰਕੇ ਕਿਉਂ ਬਾਰ-ਬਾਰ ਆਪਣਾ ਮਜ਼ਾਕ ਉਡਾਉਂਦੇ ਹੋ, ਆਪਣੀ ਪਾਰਟੀ ਦਾ ਮਜ਼ਾਕ ਉਡਾਉਂਦੇ ਹੋ? ਇਸੇ ਕਰਕੇ ਤਾਂ ਹੀ ਕਰਕੇ ਸੀਟਾਂ ਨਹੀਂ ਆਉਣੀਆਂ। ਜਿਹੜਾ ਇਹ ਨਹੀਂ ਕਹਿੰਦੇ ਮੈਨੂੰ ਕਾਂਗਰਸੀ ਵਰਕਰਾਂ ਤੇ ਭਰੋਸਾ ਏ, ਉਹਨਾਂ ਦੇ ਕੰਮ ਤੇ ਭਰੋਸਾ ਮੈਨੂੰ ਦੱਸਿਆ ਨਹੀਂ, ਕਹਿੰਦੇ ਗਾਣੇ 'ਚ ਜੋ ਹੈ ਉਹਦੇ ਉਹਨੇ ਨੰਬਰ ਦੱਸਦੇ।
ਤਾਂ ਰਾਜਾ ਵੜਿੰਗ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਹਿੰਦੇ ਨੇ ਪੰਜਾਬ ਦੇ ਵਿੱਚ, ਉਹ ਕਹਿੰਦੇ ਅਸੀਂ ਪਹਿਲਾਂ ਹੀ ਕਿਹਾ ਸੀਗਾ ਕਿ ਸਾਰਿਆਂ ਨਾਲੋਂ ਵੱਡੀ ਪਾਰਟੀ ਉਭਰੇਗੀ ਤੇ ਵਧੀਆ ਸਾਰਿਆਂ ਨਾਲੋਂ ਜ਼ਿਆਦਾ ਸੀਟਾਂ ਲੈ ਆਵਾਂਗੇ ਪੰਜਾਬ ਵਿੱਚ। exit poll ਦੇ ਨਤੀਜਿਆਂ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਨੇ ਤੇ ਲੁਧਿਆਣਾ ਦੇ ਨਤੀਜੇ ਨੂੰ ਵੀ ਲੈ ਕੇ ਕਹਿ ਰਹੇ ਨੇ ਕਿ ਜਿੱਤ ਪ੍ਰਾਪਤ ਕਰ।
ਪਹਿਲੀ ਗੱਲ ਤਾਂ ਉਹ ਕਿਤੇ ਗਏ ਹੋਈ ਨਹੀਂ ਗਏ, ਉਹਨਾਂ ਦੀ ਕਾਹਦੀ ਖੁਸ਼ੀ? ਜੇ ਕੋਈ ਸੀਟ ਕਿਤੇ ਜਿੱਤਦੀ ਵੀ ਆ ਉਹ 'ਚ ਤੁਹਾਡਾ ਕੀ ਰੋਲ ਆ? ਜਨਾਬ ਤਾਂ ਲੁਧਿਆਣੇ ਤੋਂ ਬਾਹਰ ਨਿਕਲੇ ਹੀ ਨਹੀਂ ਗਏ, ਤੇ ਇਸ ਕਰਕੇ ਇਹਨਾਂ ਦਾ ਕਾਹਦਾ ਦੂਜੀਆਂ ਸੀਟਾਂ ਦੇ। ਤੇ ਬਾਕੀ ਲੁਧਿਆਣੇ ਦੀ ਸੀਟ ਆ ਜਿਹੜੀ, ਉਹ ਸਾਰੇ exit poll ਸਾਰੇ ਹੀ ਇਹ ਦੱਸ ਰਹੇ ਆ ਵੀ ਬੀਜੇਪੀ ਬਹੁਤ ਵੱਡੀ ਗਿਣਤੀ 'ਚ ਸੀਟ ਜਿੱਤ ਰਹੀ ਆ। ਅਸੀਂ ਤਾਂ ਹੈ ਹੀ ਹੰਡਰਡ ਪਰਸੈਂਟ ਸ਼ੋਰ, ਪਰ ਜਿਹੜੇ ਵੀ ਅੱਜ ਤੱਕ ਕਿਸੇ ਵੀ ਚੈਨਲ ਦੇ exit poll ਨੇ ਉਹ ਲੁਧਿਆਣੇ ਨੂੰ ਜਿੱਤ ਸਿੱਧੀ ਹੋਈ ਬੀਜੇਪੀ ਦੀ ਸੀਟ ਦੱਸ ਰਹੇ ਆ। ਇਸ ਕਰਕੇ ਮੈਨੂੰ ਵੀ ਸੌ ਪਰਸੈਂਟ ਭਰੋਸਾ ਏ ਆਪਣੇ ਲੁਧਿਆਣੇ ਵਾਲਿਆਂ ਤੇ, ਕਿਉਂਕਿ ਬੜੀ ਠੋਕ ਵਜਾ ਕੇ ਵੋਟ ਆ ਜਿਹੜੀ ਉਹ ਬੀਜੇਪੀ ਨੂੰ ਲੋਕਾਂ ਨੇ ਪਾਈ ਆ ਲੁਧਿਆਣੇ ਦਿਆਂ ਨੇ।
ਜੀ ਬਿਲਕੁਲ, ਐ ਸੀਗੇ ਮੈਂਬਰ ਪਾਰਲੀਮੈਂਟ Ravneet Bittu, ਜਿਹੜੇ ਕਹਿੰਦੇ ਨੇ ਕਿ ਲੁਧਿਆਣਾ ਦੀ ਸੀਟ ਨੂੰ ਲੈ ਕੇ ਬੀਜੇਪੀ ਪਹਿਲਾਂ ਹੀ ਅਸ਼ਵਸਤ ਸੀ ਤੇ ਜਿਸ ਤਰ੍ਹਾਂ ਦੇ exit poll ਆਏ ਨੇ ਉਸ ਤੋਂ ਬਾਅਦ ਜਿਹੜੀ ਹੈ ਇਹ ਖੁਸ਼ੀ ਹੋਰ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ ਬਚਕਾਨਾ ਬਿਆਨ ਦੱਸਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਮੀਤ ਦੇ ਨਾਲ ਵਿਵੇਕ ਟੱਲ, Punjab Tak, ਲੁਧਿਆਣਾ।